ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੱਜਣ ਸੱਚਾ ਪਾਤਸਾਹੋ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਆਪੇ ਹੀ ਕਰਣਾ ਕੀਓ, ਕਲ ਆਪੇ ਹੀ ਤੈ ਧਾਰੀਐ। ਦੇਖਹਿ ਕੀਤਾ ਆਪਣਾ, ਧਰ ਕੱਚੀ ਪੱਕੀ ਸਾਰੀਐ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜਿਸ ਕੇ ਜੀਅ ਪ੍ਰਾਣ ਹਾਹੇ, ਕਿਉ ਸਾਹਿਬ ਮਨਹੁ ਵਿਸਾਰੀਐ। ਆਪਣ ਹੱਥੀ ਆਪਣਾ, ਆਪੇ ਹੀ ਕਾਜ ਸਵਾਰੀਐ। ਜਿਸ ਕੇ ਜੀਅ ਪ੍ਰਾਣ ਹਾਹੇ, ਕਿਉ ਸਾਹਿਬ ਮਨਹੁ ਵਿਸਾਰੀਐ। ਆਪਣ ਹੱਥੀ ਆਪਣਾ, ਆਪੇ ਹੀ ਕਾਜ ਸਵਾਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਪਾਤਸ਼ਾਹ ਜੀ ਦੀ ਰਹਿਮਤ ਹੋਈ, ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨ ਸਜੇ।
ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ। ਆਪ ਸੰਗਤ ਵਡਭਾਗੀ ਹੋ ਜੋ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਪਾਤਰ ਬਣ ਲਾਹੇ ਪ੍ਰਾਪਤ ਕਰ ਰਹੇ ਹੋ। ਜਿੱਥੇ ਗੁਰਦੇਵ ਪਿਤਾ ਦੀ ਕਿਰਪਾ ਦੇ ਨਾਲ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਜੋ ਚੱਲਦੀ ਆ ਰਹੀ ਹੈ, ਸਤਿਗੁਰੂ ਸਾਹਿਬ ਜੀਆਂ ਦੀ ਰਹਿਮਤਾਂ ਦੇ ਨਾਲ 20ਵੀਂ ਪੌੜੀ ਦੇ ਨਾਲ ਜੋ ਦੋ ਸ਼ਲੋਕ ਆਏ, ਉੱਥੋਂ ਤੱਕ ਦੀ ਜੋ ਵਿਚਾਰ ਸੰਪੂਰਨ ਹੋਈ। ਆਓ ਹੁਣ 20ਵੀਂ ਪੌੜੀ ਦੇ ਜੋ ਸਤਿਗੁਰੂ ਸਾਹਿਬ ਜੀ ਉਪਦੇਸ਼ ਬਖਸ਼ਦੇ ਨੇ, ਉਸ ਦੇ ਵਿਚਾਰ ਦੇ ਨਾਲ ਜੁੜਨਾ ਕਰੀਏ। ਜਿੱਥੇ ਪਾਤਸ਼ਾਹ ਜੀਆਂ ਨੇ ਸ਼ਲੋਕਾਂ ਦੇ ਅੰਦਰ ਆਪਣੀ ਰਸਨਾ ਤੋਂ ਫਿੱਕੇ ਬੋਲਣ ਵਾਲੇ ਜਾਂ ਜਿਹੜੇ ਬੇਰਸੇ ਨੇ, ਜਿਹੜੇ ਮਾੜਾ ਬੋਲਦੇ ਨੇ, ਉਹਨਾਂ ਦੇ ਬਾਰੇ ਬਚਨ ਕੀਤਾ ਕਿ ਜਿਹੜੇ ਫਿੱਕੇ ਬੋਲਣ ਵਾਲੇ ਨੇ, ਮਾੜਾ ਬੋਲਣ ਵਾਲੇ ਨੇ, ਉਹ ਜਿਹੜੇ ਮਨੁੱਖ ਹਨ ਉਹ ਅੰਦਰੋਂ ਵੀ ਬੇਰਸੇ ਹੁੰਦੇ ਨੇ, ਤੇ ਉਹਨਾਂ ਦੇ ਅੰਦਰ ਰਸ ਨਹੀਂ ਹੈ। ਜਿਨ੍ਹਾਂ ਦਾ ਬਚਨਾਂ ਦੇ ਵਿੱਚ ਮਿਠਾਸ ਨਹੀਂ ਹੈ, ਜਿਨ੍ਹਾਂ ਦੇ ਬਚਨਾਂ ਦੇ ਵਿੱਚ ਰਸ ਨਹੀਂ ਹੈ, ਉਹ ਅੰਦਰੋਂ ਵੀ ਫਿੱਕੇ ਨੇ। ਤੋ ਜਿਹੜੇ ਰਸਨਾ ਦੇ ਨਾਲ ਪਰਮਾਤਮਾ ਦਾ ਨਾਮ ਨਹੀਂ ਜਪਦੇ ਅਤੇ ਇਹ ਰਸਨਾ ਦੇ ਨਾਲ ਅਨੇਕਾਂ ਤਰੀਕੇ ਦੇ ਭੋਜਨ ਛਕਦੇ, ਉਹਨਾਂ ਨੂੰ ਵੀ ਧੁਰਕਾਰ ਹੈ। ਅਗਲੇ ਸ਼ਲੋਕ ਦੇ ਅੰਦਰ ਬਖਸ਼ਿਸ਼ ਕਰਕੇ ਦੱਸਿਆ ਕਿ ਦੋ ਤਰੀਕੇ ਦੇ ਮਨੁੱਖ ਨੇ, ਇੱਕ ਤੇ ਬਾਹਰੋਂ ਸੋਹਣੇ ਨੇ, ਇੱਕ ਅੰਦਰੋਂ ਸੋਹਣੇ ਨੇ। ਇੱਕ ਬਾਹਰੋਂ ਲੋਕਾਂ ਨੂੰ ਵਿਖਾਉਣ ਦੇ ਲਈ ਜਿਹੜੇ ਚਿੱਟੇ ਬਸਤਰ ਪਾ ਕੇ ਲੋਕਾਂ ਨੂੰ ਵਿਖਾਵਾ ਕਰਦੇ ਹੋਏ ਇਹ ਸਾਰਾ ਕੁਝ ਵਿਖਾਉਣ ਦੇ ਲਈ ਹੀ ਕਰਦੇ ਨੇ, ਤੇ ਪਰ ਅੰਦਰ ਉਹਨਾਂ ਦੇ ਕੁਝ ਨਹੀਂ ਹੈ। ਇੱਕ ਐਸੇ ਮਨੁੱਖ ਨੇ ਜਿਹੜੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਹੋਏ ਨੇ, ਪ੍ਰਮਾਤਮਾ ਦੇ ਨਾਮ ਦੇ ਵਿੱਚ ਰਤੇ ਹੋਏ ਨੇ, ਪਰ ਬਾਹਰੋਂ ਉਹਨਾਂ ਨੇ ਉਤਨੇ ਸੁੰਦਰ ਬਸਤਰ ਨਹੀਂ ਪਾਏ।
ਤੋ ਪਾਤਸ਼ਾਹ ਜੀ ਕਹਿੰਦੇ ਉਹਨਾਂ ਤੇ ਸਤਿਗੁਰੂ ਸਾਹਿਬ ਜੀਆਂ ਦੀ ਨਜ਼ਰੇ ਰਹਿਮਤ ਹੈ, ਜਿਹੜੇ ਅੰਦਰੋਂ ਨਿਰਮਲ ਨੇ, ਜਿਨ੍ਹਾਂ ਦਾ ਅੰਦਰ ਉਹ ਪ੍ਰਮਾਤਮਾ ਦੇ ਨਾਲ ਜੁੜਿਆ ਹੈ। ਆਓ ਜੋ ਬਖਸ਼ਿਸ਼ ਕਰਦੇ ਉਸ ਦੀ ਵਿਚਾਰ ਦੇ ਨਾਲ ਜੁੜੀਏ। ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦਾ ਧਿਆਨ ਧਰ ਬੜੇ ਪਿਆਰ ਦੇ ਨਾਲ ਜਪੀਏ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਇਹ ਜੋ ਪਾਵਨ ਪੌੜੀ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੀ ਹੋਈ 474 ਅੰਗ ਉੱਪਰ ਸੁਭਾਇਮਾਨ ਹੈ। ਆਪੇ ਹੀ ਕਰਣਾ ਕੀਓ। ਇਹ ਜੋ ਆਪਾਂ ਇਹ ਸ੍ਰਿਸ਼ਟੀ ਵੇਖ ਰਹੇ ਹਾਂ, ਜੋ ਕੁਝ ਵੀ ਇਸ ਸੰਸਾਰ ਤੇ ਵੇਖ ਰਹੇ ਹਾਂ, ਇਹ ਸਾਰਾ ਕੁਝ ਹੀ ਉਹ ਪ੍ਰਮਾਤਮਾ ਨੇ ਆਪ ਕੀਤਾ ਏ। ਉਹ ਜਿਹੜਾ ਕਰਨਹਾਰ ਕਰਤਾ ਪੁਰਖ ਹੈ, ਇਹ ਸੰਸਾਰ ਦੀ ਰਚਨਾ ਨੂੰ ਰਚਣ ਵਾਲਾ, ਇਹ ਸੰਸਾਰ ਦੀ ਜਿਹੜੀ ਵਿਧ ਨੂੰ ਬਣਾਉਣ ਵਾਲਾ ਉਹ ਕਰਤਾ ਪੁਰਖ ਹੈ। ਤੇ ਸਾਰਾ ਕੁਝ ਹੀ ਉਹ ਪ੍ਰਮਾਤਮਾ ਨੇ ਆਪ ਕੀਤਾ ਏ। ਇਹ ਸ੍ਰਿਸ਼ਟੀ ਨੂੰ ਬਣਾਉਣ ਦੇ ਵਿੱਚ, ਇਹ ਸਾਰਾ ਕੁਝ ਹੀ ਕਰਨ ਦੇ ਵਿੱਚ ਜਿਹਦਾ ਹੱਥ ਹੈ ਉਹ ਪਰਮਾਤਮਾ ਏ। ਪਰਮਾਤਮਾ ਤੋਂ ਬਗੈਰ ਇਹ ਸ੍ਰਿਸ਼ਟੀ ਤੇ ਕੋਈ ਵੀ ਕੁਝ ਕਰਨ ਜੋਗਾ ਨਹੀਂ ਹੈ, ਜੇ ਪਰਮਾਤਮਾ ਦੀ ਨਜ਼ਰ ਨਹੀਂ ਹੈ। ਤੋ ਪਾਤਸ਼ਾਹ ਜੀ ਕਹਿੰਦੇ ਬਿਨ ਕਰਤਾਰ ਨਾ ਕਿਰਤਮ ਮਾਨੋ। ਉਹ ਕਰਤਾਰ ਤੋਂ ਬਗੈਰ ਹੋਰ ਕਿਸੇ ਨੂੰ ਕਰਤਾ ਨਾ ਮੰਨੋ। ਉਹ ਕਰਤਾਰ ਹੀ ਹੈ ਜਿਹਦੇ ਹੱਥ ਦੇ ਵਿੱਚ ਸਾਰੇ ਸੰਸਾਰ ਦੀ ਡੋਰੀ ਹੈ। ਉਹ ਕਰਤਾਰ ਪੁਰਖ ਹੀ ਹੈ ਜਿਨੇ ਇਹ ਸ੍ਰਿਸ਼ਟੀ ਨੂੰ ਰਚਿਆ ਏ। ਉਹ ਕਰਤਾਰ ਹੀ ਹੈ ਜਿਨੇ ਇਹ ਜੀਵ ਬਣਾਏ ਨੇ। ਉਹ ਕਰਤਾਰ ਹੀ ਹੈ ਜਿਨ੍ਹਾਂ ਨੇ ਇਹ ਜੀਵਨ ਦਾ ਜੋ ਸਵਾਂਗ ਰਚਿਆ ਏ, ਜਿਹੜਾ ਜੀਵਨ ਹੈ ਜੰਮਣ ਮਰਨਾ ਉਹ ਬਣਾਇਆ ਹੋਇਆ ਹੈ। ਤੋ ਇਸ ਤੋਂ ਭਾਵ ਕਿ ਸਾਰਾ ਕੁਝ ਹੀ ਕਰਨ ਵਾਲਾ ਕਰਤਾ ਹੈ। ਕਲ ਆਪੇ ਹੀ ਤੈ ਧਾਰੀਐ। ਉਹ ਪਰਮਾਤਮਾ ਨੇ ਕਲ, ਕਲ ਕਹਿੰਦੇ ਨੇ ਸ਼ਕਤੀ ਨੂੰ, ਪਰਮਾਤਮਾ ਨੇ ਆਪ ਸ਼ਕਤੀ ਧਾਰਨ ਕਰਕੇ ਇਹ ਸਾਰਾ ਕੁਝ ਕੀਤਾ। ਉਹੀ ਸ਼ਕਤੀ ਇਹ ਦੁਨੀਆ ਦੇ ਵਿੱਚ ਪਾਈ, ਇਹ ਸ੍ਰਿਸ਼ਟੀ ਦੇ ਵਿੱਚ ਪਾਈ। ਪਰਮਾਤਮਾ ਆਪ ਵੀ ਇਸ ਸ੍ਰਿਸ਼ਟੀ ਦੇ ਵਿੱਚ ਵਸ ਰਿਹਾ ਹੈ। ਇਹ ਚੇਤਨ ਸ਼ਕਤੀ ਜਿਹੜੀ ਮਨੁੱਖ ਦੇ ਅੰਦਰ ਪਾਈ, ਉਹ ਪਰਮਾਤਮਾ ਨੇ ਆਪ ਪਾਈ ਹੈ।
ਇਸ ਸੰਸਾਰ ਦਾ ਜਿਹੜਾ ਕਰਤਾ ਹੈ ਉਹ ਪਰਮਾਤਮਾ ਅਕਾਲ ਪੁਰਖ ਕਰਤਾ ਪੁਰਖ ਹੈ। ਆਪ ਹੀ ਉਹਨੇ ਚੇਤਨ ਸ਼ਕਤੀ ਮਨੁੱਖਾਂ ਦੇ ਅੰਦਰ ਪਾਈ ਹੋਈ ਹੈ। ਦੇਖੇ ਕੀਤਾ ਆਪਣਾ, ਤੇ ਉਹ ਪਰਮਾਤਮਾ ਬੇਅੰਤ ਹੈ, ਆਪਣੀ ਖੇਡ ਰਚ ਕੇ ਆਪ ਹੀ ਉਸਨੇ ਖੇਡ ਰਚੀ ਹੈ ਇਸ ਸੰਸਾਰ ਦੀ। ਜਿੱਦਾਂ ਬਾਜੀਗਰ ਨੇ ਬਾਜੀ ਪਾਈ ਹੁੰਦੀ ਹੈ, ਉਸੇ ਪ੍ਰਕਾਰ ਇਸ ਸੰਸਾਰ ਦੀ ਜਿਹੜੀ ਖੇਡ ਪਰਮਾਤਮਾ ਨੇ ਰਚੀ, ਆਪ ਹੀ ਆਪਣਾ ਕੀਤਾ ਦੇਖ ਰਿਹਾ ਹੈ। ਇਹ ਆਪਣੀ ਬਣਾਈ ਹੋਈ ਕੁਦਰਤ ਨੂੰ ਵੀ ਉਹ ਆਪ ਹੀ ਦੇਖ ਰਿਹਾ ਹੈ। ਇਸ ਨੂੰ ਦੇਖਣ ਵਾਲਾ ਵੀ ਉਹ ਪਰਮਾਤਮਾ ਆਪ ਹੈ। ਆਪ ਇਸ ਸ੍ਰਿਸ਼ਟੀ ਨੂੰ ਰਚ ਕੇ ਆਪ ਹੀ ਇਹਦੇ ਵਿੱਚ ਉਹਨਾਂ ਨੇ ਜਿਹੜੀ ਸ਼ਕਤੀ ਪਾ ਕੇ, ਚੇਤਨ ਸ਼ਕਤੀ, ਉਸ ਤੋਂ ਬਾਅਦ ਆਪਣਾ ਜਿਹੜਾ ਕੀਤਾ ਹੈ ਉਸ ਨੂੰ ਉਹ ਆਪ ਹੀ ਵੇਖ ਰਿਹਾ ਹੈ। ਧਰ ਕੱਚੀ ਪੱਕੀ ਸਾਰੀਐ, ਜਿੱਦਾਂ ਜਿਹੜੀ ਚੌਪੜ ਹੁੰਦਾ ਹੈ ਨਾ, ਚੌਪੜ ਦੀ ਜਿਹੜੀਆਂ ਬਾਜ਼ੀਆਂ ਹੁੰਦੀਆਂ ਨੇ, ਉਹ ਪਰਮਾਤਮਾ ਆਪ ਹੀ ਖੇਡ ਰਿਹਾ ਹੈ ਤੇ ਉਹ ਚੌਪੜ ਨੂੰ ਆਪ ਹੀ ਉਹ ਵੇਖ ਰਿਹਾ ਹੈ, ਜਿਹਨੂੰ ਸ਼ਤਰੰਜ ਕਹਿ ਲਈਏ। ਤੇ ਧਰ ਕੱਚੀ ਪੱਕੀ ਸਾਰੀਐ, ਉਹਦੇ ਵਿੱਚ ਕੱਚੀਆਂ ਨਰਦਾਂ ਵੀ ਨੇ ਤੇ ਪੱਕੀਆਂ ਨਰਦਾਂ ਵੀ ਨੇ, ਜਿਨ੍ਹਾਂ ਨੂੰ ਗੁੱਟ ਕਹਿ ਦਿੰਦੇ ਨੇ। ਹੁਣ ਇਹ ਕਿਸ ਪ੍ਰਕਾਰ ਦੋ ਤਰੀਕੇ ਦੇ ਕਰਮ ਨੇ, ਇੱਕ ਸਕਾਮ ਕਰਮ ਤੇ ਇੱਕ ਹੈ ਨਿਸ਼ਕਾਮ ਕਰਮ। ਨਿਸ਼ਕਾਮ ਕਰਮ ਉਹ ਕਰਮ ਜਦੋਂ ਮਨ ਦੇ ਵਿੱਚ ਕੋਈ ਇੱਛਾ ਨਹੀਂ ਹੋਣੀ ਕਰਮ ਕਰਨ ਦੀ, ਭਾਵ ਕਰਮ ਕਰਨਾ ਉਹਨਾਂ ਦਾ ਕੋਈ ਫਲ ਨਹੀਂ ਪ੍ਰਾਪਤ ਕਰਨ ਦੇ ਬਾਰੇ ਸੋਚਣਾ। ਤੇ ਸਕਾਮ ਕਰਮ ਉਹ ਕਰਮ ਹੈ ਜਦੋਂ ਉਹ ਕਰਮ ਕਰਨਾ ਤੇ ਮਨ ਦੇ ਵਿੱਚ ਇੱਛਾ ਧਾਰਨ ਕਰਨੀ ਕਿ ਮੈਂ ਇੰਨੀ ਸੇਵਾ ਕਰਾਂਗਾ, ਮੈਨੂੰ ਆਹ ਫਲ ਪ੍ਰਾਪਤ ਹੋ ਜਾਵੇ, ਉਹ ਸਕਾਮ ਕਰਮ ਹੈ, ਇੱਛਾ ਧਾਰਨ ਕਰਕੇ। ਤੋ ਸਕਾਮ ਕਰਮ ਹੈ ਉਹ ਫਲ ਦਾ ਨਹੀਂ ਹੈ। ਜਿਹੜਾ ਨਿਸ਼ਕਾਮ ਕਰਮ ਕਰੀਦਾ ਹੈ ਉਹ ਕਰਮ ਫਲ ਦਾ ਹੈ। ਤੋ ਪਾਤਸ਼ਾਹ ਜੀ ਕਹਿੰਦੇ ਇੱਕ ਕੱਚੀ ਨਰਦਾਂ ਨੇ, ਇੱਕ ਪੱਕੀਆਂ ਨਰਦਾਂ ਨੇ। ਹੁਣ ਜਿਹੜੇ ਕੱਚੀ ਨਰਦਾਂ ਨੇ ਉਹਨਾਂ ਦੇ ਵਿੱਚ ਸਕਾਮ ਕਰਮ ਪਾਏ ਹੋਏ ਨੇ। ਉਹ ਜਿਹੜੀਆਂ ਕੱਚੀਆਂ ਨਰਦਾਂ ਨੇ ਉਹ ਸਕਾਮ ਕਰਮ ਕਰਕੇ ਵਿਸ਼ੇ ਵਿਕਾਰਾਂ ਦੇ ਵਿੱਚ ਫਸੇ ਪਏ ਨੇ, ਤੇ ਜਿਹੜੀਆਂ ਪੱਕੀਆਂ ਨਰਦਾਂ ਨੇ ਉਹਨਾਂ ਦੇ ਵਿੱਚ ਨਿਸ਼ਕਾਮ ਕਰਮ ਪਾਏ ਨੇ। ਉਹ ਨਿਸ਼ਕਾਮ ਕਰਮ ਦੇ ਨਾਲ ਉਹ ਪ੍ਰਮਾਤਮਾ ਦੀ ਪ੍ਰਾਪਤੀ ਕਰਦੇ ਨੇ, ਪ੍ਰਮਾਤਮਾ ਦੇ ਜਾ ਕੇ ਅਭੇਦ ਹੋ ਜਾਂਦੇ ਨੇ ਜਿਹੜੇ ਨਿਸ਼ਕਾਮ ਕਰਮ ਕਰਨ ਵਾਲੇ ਨੇ।
ਕਿਉਂਕਿ ਉਹ ਕਰਮ ਫਲ ਦੇ ਨੇ। ਤੋ ਇਹ ਜਿਹੜੀਆਂ ਬਣਾਈਆਂ ਹੋਈਆਂ ਨਰਦਾਂ ਵੀ ਪ੍ਰਮਾਤਮਾ ਦੀਆਂ ਆਪ ਨੇ, ਕੱਚੀਆਂ ਤੇ ਪੱਕੀਆਂ ਦੋਨੇ ਹੀ ਜਿਹੜੀਆਂ ਨਰਦਾਂ ਪਰਮਾਤਮਾ ਨੇ ਆਪ ਬਣਾਈਆਂ। ਜੋ ਆਇਆ ਸੋ ਚੱਲਸੀ। ਇਹ ਸੰਸਾਰ ਦਾ ਜਿਹੜਾ ਸੁਭਾਅ ਹੈ, ਇਹ ਸੰਸਾਰ ਦੀ ਜਿਹੜੀ ਵਿਧੀ ਵਿਧਾਨ ਹੈ, ਉਹ ਇਹ ਹੈ ਕਿ ਜਿਹੜਾ ਵੀ ਇਸ ਸੰਸਾਰ ਤੇ ਆਇਆ ਉਹਨੇ ਜਾਣਾ ਹੀ ਹੈ। ਇਸ ਸੰਸਾਰ ਤੇ ਸਦੀਵੀ ਰਹਿਣ ਵਾਲਾ ਕੋਈ ਵੀ ਨਹੀਂ ਹੈ। ਇੱਥੋਂ ਤੱਕ ਕਿ ਪ੍ਰਮਾਤਮਾ ਅਗੰਮੀ ਜੋਤ ਸੀ, ਉਹ ਅਕਾਲ ਪੁਰਖ ਵਾਹਿਗੁਰੂ ਅਗੰਮੀ ਜੋਤ, ਉਹ ਇਸ ਸੰਸਾਰ ਤੇ ਆਏ, ਉਹਨਾਂ ਨੇ ਵੀ ਇਹ ਕੁਦਰਤ ਦੇ ਨਿਯਮ ਨੂੰ ਮੰਨਿਆ। ਜਿਤਨੇ ਵੀ ਅਵਤਾਰ ਧਾਰਨ ਕੀਤੇ, ਤੋ ਗੁਰੂ ਨਾਨਕ ਸਾਹਿਬ ਜੀਆਂ ਤੋਂ ਲੈ ਲਈਏ, ਗੁਰੂ ਨਾਨਕ ਸਾਹਿਬ ਜੀਆਂ ਨੇ ਵੀ ਇਹ ਜਿਹੜੀ ਬਣਾਈ ਹੋਈ ਕੁਦਰਤ ਦੀ ਵਿਧੀ ਹੈ ਉਹਨੂੰ ਮੰਨਿਆ। ਵੈਸੇ ਤੇ ਜਿਹੜੇ ਅਵਤਾਰ ਹੁੰਦੇ ਨੇ ਉਹ ਜਨਮ ਨਹੀਂ ਧਾਰਦੇ, ਉਹਨਾਂ ਨੂੰ ਕਹਿੰਦੇ ਨੇ ਉਹਨਾਂ ਨੇ ਅਵਤਾਰ ਧਾਰਿਆ ਜਾਂ ਪ੍ਰਕਾਸ਼ ਧਾਰਿਆ। ਜਿਹੜਾ ਜਨਮ ਧਾਰਨ ਵਾਲਾ ਹੈ ਉਹ ਮਨੁੱਖ ਹੈ। ਤੋ ਜਿਹੜੇ ਇਹ ਅਵਤਾਰ ਧਾਰਨ ਵਾਲੇ ਅਵਤਾਰ ਨੇ ਜਾਂ ਪਰਮਾਤਮਾ ਹੈ, ਉਹ ਆਪਣੀ ਮਰਜ਼ੀ ਦੇ ਨਾਲ, ਆਪਣੀ ਇੱਛਾ ਦੇ ਨਾਲ ਇਸ ਸੰਸਾਰ ਤੇ ਆਉਂਦੇ ਨੇ ਤੇ ਆਪਣੀ ਇੱਛਾ ਦੇ ਨਾਲ ਹੀ ਇਸ ਸੰਸਾਰ ਤੋਂ ਜਾਂਦੇ ਨੇ। ਪਰ ਜਿਹੜੀ ਉਹਨਾਂ ਦੀ ਇਹ ਇੱਛਾ ਹੈ ਉਹ ਵੀ ਇਸ ਸੰਸਾਰ ਦੀ ਵਿਧੀ ਦੇ ਨਾਲ ਹੈ। ਤੋ ਜੋ ਆਇਆ ਸੋ ਚੱਲਸੀ, ਜਿਹੜਾ ਵੀ ਇਸ ਸੰਸਾਰ ਤੇ ਆਇਆ ਏ ਉਹਨੂੰ ਇੱਕ ਦਿਨ ਜਾਣਾ ਹੀ ਪੈਣਾ ਏ, ਕਿਉਂਕਿ ਉਹ ਆਪਣੇ ਇਤਨੇ ਸਵਾਸ ਲਿਖਾ ਕੇ ਲੈ ਕੇ ਆਉਂਦਾ ਏ। ਸਵਾਸ ਉਹਦੇ ਦਿਨ ਬਾ ਦਿਨ, ਘੜੀ ਬਾ ਘੜੀ ਤੇ ਇੱਕ ਇੱਕ ਸਵਾਸ ਕਰਕੇ ਉਹਦੇ ਬੀਤਦੇ ਜਾ ਰਹੇ ਨੇ, ਉਹ ਖਰਚ ਹੋਈ ਜਾ ਰਹੇ ਨੇ। ਤੇ ਜਿੱਦਣ ਸਵਾਸਾਂ ਦੀ ਲੜੀ ਖਤਮ ਹੋ ਗਈ, ਜਿਹੜਾ ਸਵਾਸ ਜਿੱਥੇ ਅਟਕ ਗਿਆ ਉੱਥੇ ਹੀ ਅਟਕ ਜਾਣਾ, ਇਸ ਸੰਸਾਰ ਤੋਂ ਮਨੁੱਖ ਨੇ ਚਲੇ ਜਾਣਾ ਹੈ, ਕਿਉਂਕਿ ਮਰਨਾ ਸੱਚ ਹੈ। ਇਹ ਜਿਹੜਾ ਮੌਤ ਸ਼ਬਦ ਹੈ ਇਹਦੇ ਤੋਂ ਹੀ ਸਾਰੇ ਡਰਦੇ ਨੇ। ਕੋਈ ਇਹ ਨਹੀਂ ਕਹਿੰਦਾ ਕਿ ਇਹ ਮਰ ਗਿਆ, ਕਹਿੰਦੇ ਨੇ ਪੂਰਾ ਹੋ ਗਿਆ ਜਾਂ ਹੋਰ ਕਈ ਸ਼ਬਦ ਵਰਤਦੇ ਨੇ।
ਤੋ ਪਾਤਸ਼ਾਹ ਜੀ ਕਹਿੰਦੇ ਕਿ ਜਿਹੜਾ ਇਸ ਸੰਸਾਰ ਤੇ ਆਇਆ ਏ, ਉਸਨੇ ਜਾਣਾ ਹੀ ਹੈ। ਇਹ ਕੁਦਰਤ ਦੀ ਖੇਡ ਹੈ, ਇਹ ਕੁਦਰਤ ਦਾ ਵਿਧੀ ਵਿਧਾਨ ਹੈ। ਇਹ ਜਿਹੜੇ ਸਵਾਸ ਨੇ ਜਿੱਦਣ ਪੂਰੇ ਹੋ ਗਏ, ਉਦਣ ਇਸ ਸੰਸਾਰ ਤੋਂ ਜਾਣਾ ਪੈਣਾ ਏ। ਹੁਣ ਇਸ ਮਨੁੱਖ ਦੀ ਇੱਛਾ ਏ ਕਿ ਉਹ ਸਵਾਸ ਜਲਦੀ ਜਲਦੀ ਪੂਰੇ ਕਰਨੇ ਕਿ ਜਾਂ ਉਹ ਸਵਾਸਾਂ ਨੂੰ ਸਫਲਿਆਂ ਕਰਕੇ ਪੂਰੇ ਕਰਨੇ। ਜਦੋਂ ਆਪਾਂ ਨੀਂਦ ਲੈਂਦੇ ਹਾਂ ਜਾਂ ਸੌਂਦੇ ਹਾਂ ਜਾਂ ਆਪਣੀ ਲੋੜ ਤੋਂ ਵੱਧ ਰੱਜ ਕੇ ਭੋਜਨ ਛਕਦੇ ਹਾਂ, ਇਹਦੇ ਨਾਲ ਜਿਹੜੇ ਸਵਾਸ ਨੇ ਜ਼ਿਆਦਾ ਖਚਤ ਹੁੰਦੇ ਨੇ। ਅਤੇ ਜਦੋਂ ਅਲਪ ਆਹਾਰ ਕਰਦੇ ਹਾਂ, ਥੋੜ੍ਹਾ ਭੋਜਨ ਛਕਦੇ ਹਾਂ ਤੇ ਥੋੜ੍ਹੀ ਨੀਂਦ ਲੈਂਦੇ ਹਾਂ, ਉਹਦੇ ਨਾਲ ਸਵਾਸ ਘੱਟ ਖਚਤ ਹੁੰਦੇ ਨੇ। ਦੂਸਰਾ, ਇਹ ਇੱਕ ਇੱਕ ਸਵਾਸ ਮਿਲਿਆ ਏ, ਇਹ ਇੱਕ ਇੱਕ ਸਵਾਸ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਨਾ ਕਰੋ, ਪਰਮਾਤਮਾ ਦੀ ਕੀਰਤੀ ਨੂੰ ਕਰਕੇ ਇਹ ਸਵਾਸਾਂ ਨੂੰ ਸਫਲਾ ਕਰਨਾ ਕਰੋ, ਕਿਉਂਕਿ ਇਹ ਅਟਲ ਸੱਚਾਈ ਜਿਹੜੀ ਪਰਮਾਤਮਾ ਦੀ ਬਣਾਈ ਹੋਈ, ਪਰਮਾਤਮਾ ਦੀ ਬਣਾਈ ਹੋਈ ਕੁਦਰਤ ਦੀ ਜਿਹੜੀ ਸੱਚਾਈ ਹੈ, ਉਹ ਸਾਰਿਆਂ ਨੂੰ ਹੀ ਮੰਨਣੀ ਪੈਂਦੀ ਹੈ। ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਬਹੁਤ ਸਾਰਾ ਧਨ ਹੋਵੇ, ਮਾਇਆ ਹੋਵੇ, ਉਹਦੇ ਨਾਲ ਵੀ ਸਵਾਸ ਨਹੀਂ ਖਰੀਦੇ ਜਾ ਸਕਦੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕ ਆਪਣੇ ਜਿਹੜੇ ਅੰਗ ਨੇ ਉਹ ਤੇ ਖਰੀਦ ਸਕਦੇ ਨੇ, ਪਰ ਇੱਕ ਸਵਾਸ ਐਸੀ ਚੀਜ਼ ਹੈ ਜਿਹੜੇ ਨਾ ਘਟ ਸਕਦੇ ਨਾ ਵੱਧ ਸਕਦੇ, ਇਹ ਓਨੇ ਹੀ ਰਹਿਣੇ ਨੇ। ਓਨੇ ਹੀ ਸਵਾਸ ਮਨੁੱਖ ਨੇ ਇਸ ਸੰਸਾਰ ਤੇ ਭੋਗਣੇ ਨੇ। ਤੋ ਪਾਤਸ਼ਾਹ ਜੀ ਕਹਿੰਦੇ, ਜੋ ਆਇਆ ਸੋ ਚੱਲਸੀ। ਜਿਹੜਾ ਵੀ ਆਇਆ ਉਸਨੇ ਜਾਣਾ ਏ। ਰਾਜੇ ਨੇ ਵੀ ਜਾਣਾ ਏ ਤੇ ਰੰਕ ਨੇ ਵੀ ਜਾਣਾ ਏ। ਸੰਸਾਰ ਤੇ ਕਿਸੇ ਨੇ ਸਦਾ ਲਈ ਬਹਿ ਕੇ ਨਹੀਂ ਰਹਿਣਾ, ਇਹ ਮੁਸਾਫਰ ਖਾਨਾ ਹੈ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਕੋਈ ਨਹੀਂ ਸਦਾ ਬਹਿ ਕੇ ਰਹਿਣ ਵਾਲਾ, ਸਾਰਿਆਂ ਨੇ ਜਾਣਾ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੂੰ ਪੁੱਛੀਏ ਤੇ ਫਿਰ ਹੁਣ ਮਨੁੱਖ ਕਰੇ ਕੀ? ਤੋ ਇੱਕ ਪਾਵਨ ਬਚਨ ਆਉਂਦਾ ਏ, ਗੱਗਾ ਗੋਬਿੰਦ ਗੁਣ ਰਵਹੁ ਸਾਸ ਸਾਸ ਜਪ ਨੀਤ, ਕਹਾ ਬਿਸਾਸਾ ਦੇਹ ਕਾ ਬਿਲਮ ਨ ਕਰਿਓ ਮੀਤ। ਪਾਤਸ਼ਾਹ ਜੀ ਕਹਿੰਦੇ, ਗੱਗੇ ਅੱਖਰ ਨੂੰ ਸੰਬੋਧਿਤ ਹੋ ਕੇ 52 ਅੱਖਰੀ ਦੇ ਚ ਇਹ ਪਾਵਨ ਬਚਨ ਆਉਂਦਾ ਏ। ਗੱਗੇ ਅੱਖਰ ਨੂੰ ਸੰਬੋਧਿਤ ਹੋ ਕੇ ਕਹਿੰਦੇ ਕਿ ਉਹ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਣਾ ਕਰੋ, ਸਵਾਸ ਸਵਾਸ ਕਰਕੇ ਪ੍ਰਮਾਤਮਾ ਨੂੰ ਜਪਣਾ ਕਰੋ, ਕਿਉਂਕਿ ਇਹ ਜਿਹੜਾ ਆਪਣਾ ਸਰੀਰ ਹੈ, ਆਪਣੀ ਜਿਹੜੀ ਇਹ ਦੇਹ ਹੈ, ਇਹਦਾ ਕੋਈ ਭਰੋਸਾ ਨਹੀਂ ਹੈ। ਇਹਦਾ ਇੱਕ ਘੜੀ ਦਾ ਵੀ ਭਰੋਸਾ ਨਹੀਂ ਹੈ, ਇਹਦਾ ਇੱਕ ਸਵਾਸ ਦਾ ਵੀ ਭਰੋਸਾ ਨਹੀਂ ਹੈ ਕਿ ਜਿਹੜਾ ਸਵਾਸ ਅੰਦਰ ਗਿਆ ਏ ਉਹਨੇ ਵਾਪਸ ਮੁੜਨਾ ਏ ਕਿ ਨਹੀਂ ਮੁੜਨਾ।
ਨਹਿ ਬਾਰਕ ਨਹਿ ਜੋਬਨੈ ਨਹਿ ਬਿਰਦੀ ਨਹਿ ਬੰਦ। ਆਂਦੇ ਨਾ ਉਹ ਬਚਪਨ ਹੈ, ਨਾ ਤੁਸੀਂ ਆਪਣੀ ਜਵਾਨੀ ਮੰਨਣਾ ਕਰੋ ਤੇ ਨਾ ਹੀ ਬੁਢਾਪਾ ਮੰਨਣਾ ਕਰੋ। ਉਹ ਬੇਰਾ ਨਹਿ ਬੂਝੀਐ ਜੋ ਆਏ ਪਰੈ ਜਮ ਫੰਦ। ਉਹ ਵੇਲਾ ਪਤਾ ਨਹੀਂ ਕਿਹੜਾ ਹੋਣਾ ਏ ਜਦੋਂ ਜਮਾਂ ਨੇ ਆਣ ਕੇ ਤੇ ਫਾਹੀ ਪਾ ਲੈਣੀ ਹੈ। ਗਿਆਨੀ ਧਿਆਨੀ ਚਤੁਰ ਪੇਖ ਰਹਿਨ ਨਹੀਂ ਇਹ ਠਾਏ, ਛਾੜ ਛਾੜ ਸਗਲੀ ਗਈ ਮੂੜ ਤਹਾ ਲਪਟਾਹੀ। ਜਿਹੜੇ ਗਿਆਨੀ ਵੱਡੇ ਵੱਡੇ ਤੇ ਧਿਆਨ ਲਾਉਣ ਵਾਲੇ ਧਿਆਨੀ ਤੇ ਆਪਣੇ ਆਪ ਨੂੰ ਬੜੇ ਚਾਤਰ ਕਹਿਣ ਵਾਲੇ, ਸਾਰੇ ਹੀ ਸੰਸਾਰ ਤੋਂ ਗਏ, ਛਾੜ ਛਾੜ ਸਗਲੀ ਗਏ, ਮੂੜ ਤਹਾਂ ਲਪਟਾਹੇ। ਪਰ ਜਿਹੜੇ ਮੂਰਖ ਨੇ, ਜਿਨ੍ਹਾਂ ਨੂੰ ਇਹ ਗਿਆਨ ਨਹੀਂ ਹੈ, ਉਹ ਇਹਨਾਂ ਦੇ ਵਿੱਚ ਹੀ ਫਸੇ ਹੋਏ ਨੇ। ਗੁਰ ਪ੍ਰਸਾਦ ਸਿਮਰਤ ਰਹੇ ਜਾਹੂ ਮਸਤਕ ਭਾਗ। ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਗਈ, ਉਹਨਾਂ ਦੇ ਮੱਥੇ ਦੇ ਭਾਗ ਚੰਗੇ ਨੇ, ਉਹ ਪਰਮਾਤਮਾ ਦਾ ਨਾਮ ਨੂੰ ਧਿਆਉਂਦੇ ਨੇ, ਪਰਮਾਤਮਾ ਦੀ ਵਡਿਆਈ ਕਰਦੇ ਨੇ। ਨਾਨਕ ਆਏ ਸਫਲ ਤੇ ਜਾ ਕੋ ਪ੍ਰਿਅ ਸੁਹਾਗ। ਉਹਨਾਂ ਦਾ ਆਇਆ ਹੋਇਆ ਸਫਲਾ ਏ, ਉਹਨਾਂ ਦਾ ਆਇਆ ਹੋਇਆ ਸਫਲਾ ਹੋ ਜਾਂਦਾ ਏ ਜਿਹੜੇ ਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਨੂੰ ਸਿਮਰਦੇ ਨੇ, ਪਰਮਾਤਮਾ ਦੀ ਵਡਿਆਈ ਕਰਦੇ ਨੇ। ਉਹ ਫਿਰ ਜਿਹੜੀਆਂ ਜੀਵ ਰੂਪ ਇਸਤਰੀਆਂ ਨੇ, ਉਹ ਸੁਹਾਗਣਾਂ ਨੇ। ਤੋ ਇਸ ਪ੍ਰਕਾਰ ਇਹ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਦੀ ਜਿਹੜੀ ਖੇਡ ਹੈ, ਇਸ ਸੰਸਾਰ ਤੇ ਆਏ ਹੋਏ ਮਨੁੱਖ ਨੇ ਜਾਣਾ ਏ, ਪਰ ਇਹ ਜਿਤਨੇ ਸਵਾਸ ਮਿਲੇ ਨੇ ਉਹਨਾਂ ਨੂੰ ਸਫਲਾ ਕਰਨ ਦਾ ਜਿਹੜਾ ਫਰਜ਼ ਹੈ ਉਹ ਆਪਣਾ ਏ। ਇੱਕ ਜਿਹੜਾ ਕਦਮ ਹੈ ਉਹ ਪਰਮਾਤਮਾ ਦਾ ਕੋਲ ਹੈ ਤੇ ਇੱਕ ਆਪਣੇ ਕੋਲ ਹੈ। ਇਸ ਕਰਕੇ ਆਪਣਾ ਫਰਜ਼ ਮਨੁੱਖ ਨੂੰ ਪੂਰਾ ਕਰਨਾ ਚਾਹੀਦਾ ਹੈ, ਪਰਮਾਤਮਾ ਦੇ ਨਾਮ ਦੇ ਨਾਲ, ਪਰਮਾਤਮਾ ਦੇ ਸਿਮਰਨ ਦੇ ਨਾਲ ਜੁੜਨਾ ਚਾਹੀਦਾ ਹੈ। ਸਭ ਕੋਈ ਆਈ ਵਾਰੀਐ, ਸੰਸਾਰ ਤੇ ਸਾਰਿਆਂ ਦੀ ਵਾਰੀ ਆਉਣੀ ਹੈ, ਭਾਵੇਂ ਉਹ ਸ਼ੇਖ ਹੈ, ਕੋਈ ਮਸਾਇਕ ਹੈ, ਸਾਰਿਆਂ ਨੇ ਜਾਣਾ ਏ। ਇੱਥੇ ਸਦਾ ਲਈ ਨਹੀਂ ਬਹਿ ਕੇ ਰਹਿਣਾ ਕਿਸੇ ਨੇ। ਜਿਸ ਕੇ ਜੀਅ ਪ੍ਰਾਣ ਹਹੇ, ਜਿਨ੍ਹਾਂ ਦੇ ਸਵਾਸ ਚੱਲ ਰਹੇ ਨੇ, ਜਿਨ੍ਹਾਂ ਦੇ ਪ੍ਰਾਣ ਹੈ, ਕਿਉ ਸਾਹਿਬ ਮਨਹੁ ਵਿਸਾਰੀਐ। ਉਹ ਪਰਮਾਤਮਾ ਨੂੰ ਆਪਣੇ ਮਨ ਤੋਂ ਕਿਉਂ ਵਿਸਾਰਦੇ ਨੇ? ਪਾਤਸ਼ਾਹ ਜੀ ਕਹਿੰਦੇ, ਜਿੰਨਾ ਚਿਰ ਤੱਕ ਮਨੁੱਖ ਦੇ ਸਵਾਸ ਨੇ, ਓਨਾ ਚਿਰ ਤੱਕ ਉਹ ਪਰਮਾਤਮਾ ਨੂੰ ਧਿਆਉਣਾ ਕਰੋ, ਪਰਮਾਤਮਾ ਦੀ ਵਡਿਆਈ ਨੂੰ ਕਰਨਾ ਕਰੋ। ਉਹ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚੋਂ ਤੁਸੀਂ ਕਿਉਂ ਵਿਸਾਰਦੇ ਜੇ?
ਆਪਣ ਹੱਥੀ ਆਪਣਾ, ਆਪਣੇ ਬੁੱਧ ਰੂਪੀ ਹੱਥਾਂ ਦੇ ਨਾਲ ਆਪੇ ਹੀ ਕਾਜ ਸਵਾਰੀਐ। ਆਪਣਾ ਕਾਜ ਆਪ ਹੀ ਸਵਾਰਨਾ ਕਰੋ ਤੇ ਆਪ ਹੀ ਮੁਕਤੀ ਨੂੰ ਪ੍ਰਾਪਤ ਹੋਣਾ ਕਰੋ। ਆਪਣ ਹੱਥੀ ਆਪਣਾ, ਆਪਣੇ ਬੁੱਧ ਰੂਪੀ ਹੱਥਾਂ ਦੇ ਨਾਲ ਮੁਕਤੀ ਰੂਪੀ ਦਰਵਾਜ਼ੇ ਨੂੰ ਖੋਲ੍ਹਣਾ ਕਰੋ। ਆਪਣੇ ਕਾਰਜ ਨੂੰ ਆਪ ਹੀ ਸਵਾਰਨਾ ਕਰੋ। ਇਹ ਸੰਸਾਰ ਤੋਂ ਮਨੁੱਖ ਮੁਕਤ ਤਾਂ ਹੋ ਸਕਦਾ ਏ ਜੇ ਪ੍ਰਮਾਤਮਾ ਦੇ ਚਰਨਾਂ ਦੇ ਆਸਰਾ ਲਵੇ। ਤੇ ਇਸ ਕਰਕੇ ਆਪਣੀ ਜਿਹੜੀ ਬੁੱਧ ਹੈ, ਜਿਹੜਾ ਦਿਮਾਗ ਹੈ, ਉਹਦੇ ਨਾਲ ਹੀ, ਆਪਣੀ ਬੁੱਧੀ ਦੇ ਨਾਲ ਹੀ ਆਪਣਾ ਕਾਰਜ ਆਪ ਸਵਾਰਿਆ ਜਾਣਾ ਏ। ਗੁਰੂ ਨੇ ਕਿਰਪਾ ਤੇ ਕਰਨੀ ਹੈ, ਪਰ ਗੁਰੂ ਦੇ ਰਾਹ ਤੇ ਚੱਲੋਗੇ ਤਾਂ ਹੀ ਕਿਰਪਾ ਹੋਵੇਗੀ। ਨਲਕੇ ਚੋਂ ਆਪਣੇ ਆਪ ਤੇ ਪਾਣੀ ਬਾਹਰ ਨਹੀਂ ਆਉਂਦਾ, ਨਲਕੇ 'ਚ ਪਹਿਲਾਂ ਪਾਣੀ ਪਾਉਣਾ ਪੈਂਦਾ ਏ। ਬੋਰ ਦੇ ਵਿੱਚ ਵੀ ਪਾਣੀ ਪਾਉਣਾ ਪੈਂਦਾ ਏ। ਜਦੋਂ ਆਪਾਂ ਪਾਣੀ ਪਾਵਾਂਗੇ, ਆਪਣੇ ਆਪ ਪਾਣੀ ਬਾਹਰ ਬਾਅਦ ਚੋਂ ਨਿਕਲੂਗਾ। ਉਸੇ ਪ੍ਰਕਾਰ ਇਹ ਅੰਦਰ ਦੀ ਜਿਹੜੀ ਅਵਸਥਾ ਬਣਾਉਣ ਦੇ ਲਈ ਪਹਿਲਾਂ ਇਹ ਮਨੁੱਖ ਨੂੰ ਉਹਦੇ ਉੱਤੇ ਚੱਲਣਾ ਪਵੇਗਾ, ਪਰਮਾਤਮਾ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਪਵੇਗਾ। ਜਦੋਂ ਕਿਰਪਾ ਹੋ ਗਈ ਤੇ ਐਸੀ ਅਵਸਥਾ ਬਣ ਜਾਵੇਗੀ ਤੇ ਸਦਾ ਕਾਲ ਦੇ ਲਈ ਉਹ ਪਰਮਾਤਮਾ ਦਾ ਨਾਮ ਜਿਹੜਾ ਮਨੁੱਖ ਦੇ ਅੰਦਰ ਚੱਲਣ ਲੱਗ ਪਵੇਗਾ। ਸੋ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਇਹ ਜੋ 20ਵੀਂ ਪੌੜੀ, ਉੱਥੋਂ ਤੱਕ ਦੇ ਵਿਚਾਰ ਸੰਪੂਰਨ ਹੋਈ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਜਿਸ ਕੇ ਜੀਅ ਪ੍ਰਾਣ ਹਾਹੇ, ਕਿਉ ਸਾਹਿਬ ਮਨਹੁ ਵਿਸਾਰੀਐ। ਆਪਣ ਹੱਥੀ ਆਪਣਾ, ਆਪੇ ਹੀ ਕਾਜ ਸਵਾਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।